NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਨਵਾਂਸ਼ਹਿਰ ਦੇ ਡਾਕਟਰ BR Ambedkar ਚੌਂਕ ਦੇ ਵਿੱਚ, ਜਿੱਥੇ ਕਿ ਇਸ ਸੜਕ ਦੇ ਕਈ ਟੋਏ ਪਏ ਨੇ, ਜਿਨ੍ਹਾਂ ਦੇ ਨਾਲ ਕਈ ਵਾਰੀ ਹਾਦਸੇ ਵੀ ਵਾਪਰ ਚੁੱਕੇ ਨੇ। ਇਹਨਾਂ ਟੋਇਆਂ ਨੂੰ ਭਰਨ ਦੀ ਸੇਵਾ ਜਿਹੜੀ ਅੱਜ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਵਾਂਸ਼ਹਿਰ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਵਰਕਰਾਂ ਵਿੱਚ ਕਿੰਨਾ ਉਤਸ਼ਾਹ ਹੈ ਇਹਨਾਂ ਸਮਾਜ ਸੇਵਕਾਂ ਦੇ ਵਿੱਚ। ਇਹਨਾਂ ਵੱਲੋਂ ਆਹ ਦੇਖੋ, ਜਿਹੜੇ ਸੜਕ ਤੇ ਇਹ ਖੱਡੇ ਪਏ ਨੇ, ਇਹਨਾਂ ਵੱਲੋਂ ਭਰੇ ਜਾ ਰਹੇ ਨੇ। ਇਸ ਤੋਂ ਇਲਾਵਾ ਇਸ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਵਾਂਸ਼ਹਿਰ ਦੇ ਵੱਲੋਂ ਹੋਰ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਵੱਖ-ਵੱਖ ਸੜਕਾਂ ਤੇ ਜਿੱਥੇ ਟੋਏ ਪਏ ਨੇ, ਉਹਨਾਂ ਨੂੰ ਭਰਨ ਦੀ ਸੇਵਾ ਕੀਤੀ ਜਾ ਰਹੀ ਹੈ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਅਸੀਂ ਇਸ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਜਿਹੜੇ ਸੇਵਾਦਾਰ ਅਮਰਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਆ ਜਾਓ ਜੀ। ਅਮਰਜੀਤ ਸਿੰਘ ਖਾਲਸਾ ਜੀ, ਜੋ ਕਿ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਸੇਵਾਦਾਰ ਨੇ। ਇਹਦੇ ਪ੍ਰਧਾਨ ਨੇ ਸਰਦਾਰ ਸੁਖਵਿੰਦਰ ਸਿੰਘ ਥਾਂਦੀ ਸਾਹਿਬ, ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜੀ ਇਹ ਸੇਵਾ ਚੱਲ ਰਹੀ ਆ। ਹਾਂਜੀ ਖਾਲਸਾ ਜੀ, ਜਿਹੜੀ ਇਹ ਸੇਵਾ ਕਰ ਰਹੇ ਤੁਸੀਂ, ਉਹਦੇ ਸੰਬੰਧ ਵਿੱਚ ਥੋੜ੍ਹਾ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਸੁਸਾਇਟੀ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਸੁਸਾਇਟੀ ਵੱਲੋਂ ਪਿਛਲੇ 8 ਸਾਲਾਂ ਤੋਂ ਲਗਾਤਾਰ ਅਲੱਗ-ਅਲੱਗ ਸੇਵਾਵਾਂ, ਜਿਸ ਤਰ੍ਹਾਂ ਹੁਣ ਡਿਸਪੈਂਸਰੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਚੱਲ ਰਹੀ ਹੈ, ਡੈਂਟਲ ਕਲੀਨਿਕ ਚੱਲ ਰਹੀ ਹੈ, ਲੈਬ ਚੱਲ ਰਹੀ ਹੈ ਬਹੁਤ ਘੱਟ ਰੇਟਾਂ ਤੇ, ਤੇ ਨਾਲ ਨਾਲ ਸ਼ਹਿਰ ਦੇ ਵਿੱਚ ਜੋ ਖੱਡੇ ਪਏ ਹੋਏ ਤੇ ਉਹਨਾਂ ਨੂੰ ਭਰਨ ਦੀ ਸੇਵਾ ਤਕਰੀਬਨ 8 ਸਾਲ ਤੋਂ ਕੀਤੀ ਜਾ ਰਹੀ ਹੈ। ਤੇ ਜੋ ਵੀ ਇਹ ਨਿਸ਼ਕਾਮ ਸੇਵਾ ਚੱਲ ਰਹੀ ਹੈ, ਸਾਰੇ ਸੇਵਾਦਾਰ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਹ ਸੇਵਾ ਕਰਦੇ ਹੈ। ਜੋ ਵੀ ਸਮਾਨ ਆਉਂਦਾ ਹੈ, ਸੰਗਤਾਂ ਦੇ ਸਹਿਯੋਗ ਦੇ ਨਾਲ ਜਾਂ ਆਪਣੀ ਸੁਸਾਇਟੀ ਵੱਲੋਂ ਆਪਣੇ ਸੇਵਾਦਾਰ ਆਪਣੇ ਸਹਿਯੋਗ ਆਪਣਾ ਪਾਉਂਦੇ ਹੈ ਤੇ ਇਹ ਮਟੀਰੀਅਲ ਇਕੱਠਾ ਕਰਕੇ ਲੈ ਕੇ ਆਉਂਦੇ ਹੈ। ਤੇ ਖੱਡੇ ਜੋ ਤੁਸੀਂ ਦੇਖਦੇ ਹੋ, ਸ਼ਹਿਰ ਦਾ ਕੀ ਹਾਲ ਹੈ, ਰੇਲਵੇ ਰੋਡ ਦਾ ਜ਼ਿਆਦਾ ਹਾਲ ਹੈ ਖਰਾਬ। ਉਹ ਵੀ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਤੇ ਕਮੇਟੀ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਉਹਨਾਂ ਦਾ ਹੱਲ ਕੀਤਾ ਜਾਵੇ। ਉਹ ਬਹੁਤ ਵੱਡਾ ਪ੍ਰੋਜੈਕਟ ਹੈ ਤੇ ਜੇ ਸਾਡੀ ਸੇਵਾ ਜਿੱਥੇ ਵੀ ਹੈ, ਅਸੀਂ ਵੀ ਕਰਨ ਲਈ ਤਿਆਰ ਹੈਗੇ ਹਾਂ। ਤੇ ਆਹ ਛੋਟੇ ਛੋਟੇ ਜੋ ਇਹ ਖੱਡੇ ਬਹੁਤ ਖਤਰਨਾਕ ਖੱਡੇ ਹੈ, ਜਦੋਂ ਸਕੂਟਰ ਜੋ ਮੋਟਰਸਾਈਕਲ ਵੱਜਦਾ ਹੈ ਤਾਂ ਐਕਸੀਡੈਂਟ ਦਾ ਖਤਰਾ ਰਹਿੰਦਾ ਹੈ। ਉਹ ਐਕਸੀਡੈਂਟ ਹੁੰਦੇ ਵੀ ਹੈ ਆਏ ਦਿਨ, ਤੁਸੀਂ ਦੇਖਦੇ ਆ ਇੱਥੇ ਖੱਡੇ 'ਚ ਡਿੱਗਿਆ ਰਹਿੰਦਾ ਕੋਈ ਨਾ ਕੋਈ। ਤੇ ਇਹ ਗੁਰੂ ਸਾਹਿਬ ਨੇ ਸੇਵਾ ਲਾਈ ਹੋਈ ਹੈ ਤੇ ਅਸੀਂ ਨਿਸ਼ਕਾਮ ਸੇਵਾ ਹਰ ਰੋਜ਼ ਕੀਤੀ ਜਾ ਰਹੀ ਹੈ ਇਸ ਸੁਸਾਇਟੀ ਵੱਲੋਂ।
ਇਹ ਸਨ ਸਰਦਾਰ ਅਮਰਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਦੱਸਿਆ ਕਿ ਸੁਸਾਇਟੀ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇਹ ਸੇਵਾ ਨਿਭਾਉਂਦੀ ਆ ਰਹੀ ਹੈ। ਜਿੱਥੇ ਸਮਾਜ ਸੇਵਾ ਦੇ ਕੰਮ ਕਰ ਰਹੇ ਨੇ, ਉੱਥੇ ਇਹਨਾਂ ਦੇ ਵੱਲੋਂ ਜਿਹੜਾ ਸਿਹਤ ਸੇਵਾਵਾਂ ਵੀ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਵੱਲੋਂ। NawanShahr Sargarmiyan ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ, NawanShahr। Doaba Arya Senior Secondary School, Rahon Road, Nawanshahr ਵਿਖੇ ਦੁਆਬਾ ਸਾਹਿਤ ਸਭਾ NawanShahr ਵੱਲੋਂ ਸੁਖਵਿੰਦਰ ਪੱਪੀ ਦੇ ਨਾਵਲ ਧਰਤ ਵਿਹੂਣੇ ਉੱਤੇ ਗੋਸ਼ਟੀ ਅਤੇ ਕਵੀ ਦਰਬਾਰ ਕਰਵਾਇਆ ਗਿਆ। NawanShahr Sargarmiyan ਚੈਨਲ ਦੇ ਵਾਸਤੇ ਪੱਤਰਕਾਰ ਪਰਦੇਸੀ ਦੀ ਰਿਪੋਰਟ, NawanShahr।
ਅੱਜ ਧਰਤ ਵਿਹੂਣੇ ਸੁਖਵਿੰਦਰ ਪੱਪੀ ਦਾ ਨਾਵਲ ਹੈ, ਉਹਦੇ ਤੇ ਗੋਸ਼ਟੀ ਜਿਹੜੀ ਕਰਵਾਈ ਜਾ ਰਹੀ ਆ। ਆਪਾਂ ਥੋੜਾ ਲੇਟ ਹੈ ਤੇ ਮੈਂ ਗਿੱਲ ਸਾਹਿਬ ਨੂੰ, ਸੰਦੀਪ ਨਈਅਰ ਉਹਨਾਂ ਨੂੰ, ਸਕੂਲ ਦੇ ਸਟਾਫ ਨੂੰ ਬੇਨਤੀ ਕਰਦਾ ਆ ਉਹ ਬੁੱਕੇ ਦੇਣ ਸੁਖਵਿੰਦਰ ਪੱਪੀ ਜੀ ਨੂੰ। ਸੁਖਵਿੰਦਰ ਪੱਪੀ ਜੀ ਨੂੰ ਬੇਨਤੀ ਆ ਉਹ ਅੱਗੇ। ਪਹਿਲਾਂ ਸੁਖਵਿੰਦਰ ਪੱਪੀ ਜੀ ਨੂੰ ਬੇਨਤੀ ਆ, ਸਭ ਤੋਂ ਪਹਿਲਾਂ ਅੱਜ ਦੇ ਜਿਹੜਾ ਨਾਵਲ ਹੈ ਉਹਦੇ ਕਰਤਾ ਸੁਖਵਿੰਦਰ ਪੱਪੀ ਜੀ ਨੂੰ, ਉਹਨਾਂ ਨੂੰ ਸਟਾਫ ਨੂੰ ਬੇਨਤੀ ਨਾਲ ਹੋ ਜਾਓ ਪਲੀਜ਼। ਸਟਾਫ ਨੂੰ ਬੇਨਤੀ ਆ ਨਾਲ ਹੋ ਜਾਓ। ਸੰਦੀਪ ਨਈਅਰ ਨਾਲ ਹੋ ਜਾਓ, ਕੇਵਲ ਰਾਮ ਜੀ, ਡਾਕਟਰ ਕੇਵਲ ਰਾਮ ਜੀ, ਸਟਾਫ ਨਾਲ ਹੋ ਜਾਵੇ। ਸੁਖਵਿੰਦਰ ਪੱਪੀ ਔਰ ਪ੍ਰੋਫੈਸਰ ਸੰਧੂ ਬਰਾਨਵੀ ਜੀ, ਇਹਨਾਂ ਨੂੰ ਬੇਨਤੀ ਹੈ ਮੰਚ ਤੇ ਬਿਰਾਜਮਾਨ ਹੋਣ। ਇਵੇਂ ਹੀ ਪ੍ਰੋਫੈਸਰ ਸੰਧੂ ਬਰਾਨਵੀ ਜੀ ਨੂੰ। ਠੀਕ ਹੈ ਜੀ, ਆ ਬਹਿ ਜਾਓ ਸਰ। ਹੁਣ ਮੈਂ ਮੁਕੇਸ਼ ਮਲੌਦ ਜੀ, ਵਿਸ਼ੇਸ਼ ਮਹਿਮਾਨ ਮੁਕੇਸ਼ ਮਲੌਦ, ਇਹਨਾਂ ਦੇ ਨਾਲ ਸਰਦਾਰ ਬਲਵਿੰਦਰ ਸਿੰਘ ਗਰੇਵਾਲ ਜੀ, ਦੋ ਜਣੇ ਆ ਜਾਓ ਪਲੀਜ਼। ਬਲਵਿੰਦਰ ਸਿੰਘ ਗਰੇਵਾਲ ਔਰ ਮੁਕੇਸ਼ ਮਲੌਦ ਜੀ,
ਇਹ ਵੀ ਖਾਈ ਜਾਂਦੇ, ਸਾਨੂੰ ਵੀ ਖਿਲਾਓ। ਮੈਂ ਸਾਨੂੰ ਵੀ ਖਿਲਾਓ।
ਕੇਵਲ ਜੀ ਨਾਲ ਹੋ ਜਾਓ ਪਲੀਜ਼, ਇੱਧਰ ਨਾਲ ਹੋ ਜਾਓ, ਇੱਧਰ ਆ ਜਾਓ। ਮੁਕੇਸ਼ ਮਲੌਦ ਔਰ ਬਲਵਿੰਦਰ ਸਿੰਘ ਗਰੇਵਾਲ, ਉਹ ਬਲਵਿੰਦਰ ਗਰੇਵਾਲ ਜੀ ਇੱਧਰ ਆ ਜਾਓ, ਇੱਧਰ ਆ ਜਾਓ ਨਾ, ਇੱਧਰ ਬੈਠੋ। ਮੁਕੇਸ਼ ਮਲੌਦ, ਸਾਡੇ ਪ੍ਰਸਿੱਧ ਕਹਾਣੀਕਾਰ ਬਲਵਿੰਦਰ ਸਿੰਘ ਗਰੇਵਾਲ ਜੀ, ਸਾਡੇ ਉੱਘੇ ਸ਼ਾਇਰ, ਇਨਕਲਾਬੀ ਸ਼ਾਇਰ ਦਰਸ਼ਨ ਸਿੰਘ ਖਟਕੜ, ਦਰਸ਼ਨ ਸਿੰਘ ਖਟਕੜ ਜੀ ਔਰ ਡਾਕਟਰ ਬਲਵਿੰਦਰ ਸਿੰਘ ਚਹਿਲ, ਔਰ ਡਾਕਟਰ ਬਲਵਿੰਦਰ ਸਿੰਘ ਚਹਿਲ, ਉਹਨਾਂ ਨੂੰ ਬੇਨਤੀ ਆ।
ਹਾਂਜੀ, ਦਰਸ਼ਨ ਸਿੰਘ ਖਟਕੜ ਜੀ ਔਰ ਇਹਨਾਂ ਦੇ ਨਾਲ ਡਾਕਟਰ ਬਲਵਿੰਦਰ ਸਿੰਘ ਚਹਿਲ ਜੀ, ਉਹਨਾਂ ਨੂੰ ਬੇਨਤੀ ਆ, ਆ ਜਾਓ, ਉਹਨਾਂ ਨੂੰ ਬੁੱਕੇ ਦੇਣੇ ਆ। ਮੈਡਮ ਨਾਲ ਹੋ ਜਾਓ। ਇਹਨਾਂ ਤੋਂ ਬਾਅਦ ਨਵਤੇਜ ਗੜ੍ਹਦੀਵਾਲਾ, ਨਵਤੇਜ ਗੜ੍ਹਦੀਵਾਲਾ ਜੀ ਨੂੰ ਬੇਨਤੀ ਆ, ਹਾਂਜੀ, ਮੰਚ ਤੇ ਬਿਰਾਜਮਾਨ ਹੋ ਜਾਣ ਜੀ। ਮਨਿੰਦਰ ਜੀ, ਬੈਠ ਜਾਓ ਪਲੀਜ਼। ਨਵਤੇਜ ਜੀ ਆ ਗਿਆ, ਪਿੱਛੇ ਆ ਗਿਆ ਨਵਤੇਜ ਗੜ੍ਹਦੀਵਾਲਾ ਜੀ। ਬਸ ਇਹਨਾਂ ਨੂੰ ਵੀ ਪ੍ਰਧਾਨਗੀ ਮੰਡਲ ਵਿੱਚ ਬੈਠਣ ਦੀ ਬੇਨਤੀ ਆ। ਹਾਂਜੀ, ਆ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨਵਤੇਜ ਜੀ, ਪਲੀਜ਼ ਲੈਵਲ ਕਲੀਅਰ ਕਰਨਾ। ਮੇਰੀ ਸਾਰਿਆਂ ਨੂੰ ਬੇਨਤੀ ਆ, ਪਲੀਜ਼ ਉਹ ਬੈਠ ਜਾਓ। ਬੱਚੇ ਜਿਹੜੇ ਖੜੇ ਆ, ਉਹ ਵੀ ਆ ਕੇ, ਕੁਰਸੀਆਂ ਖਾਲੀ ਪਈਆਂ ਨੇ, ਬਹੁਤ ਰਸ਼ ਜਿਹਾ ਲੱਗ ਰਿਹਾ ਹੈਗਾ ਆ। ਇੱਕ ਛੋਟੀ ਜਿਹੀ ਇਹ ਰਸਮਾਂ ਸੀਗੀਆਂ। ਅੱਜ ਧਰਤ ਵਿਹੂਣੇ ਸੁਖਵਿੰਦਰ ਪੱਪੀ ਦਾ ਨਾਵਲ ਹੈ, ਉਹਦੇ ਤੇ ਆਪਾਂ ਨੇ ਸੰਵਾਦ ਗੋਸ਼ਟੀ ਜਿਹੜੀ ਉਹ ਕਰਨੀ ਆ, ਸੰਵਾਦ ਰਚਾਣਾ ਆ। ਮੈਂ ਸੁਖਵਿੰਦਰ ਪੱਪੀ ਹੁਣਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦੇਵਾਂ। ਮੂਲ ਰੂਪ ਵਿੱਚ ਸੁਖਵਿੰਦਰ ਪੱਪੀ ਕਵੀ ਨੇ। ਇਹਨਾਂ ਦਾ ਜਿਹੜਾ ਕਾਵਿ ਸੰਗ੍ਰਹਿ, ਪਹਿਲਾ ਤਰਕਸ਼, ਦੂਸਰਾ ਰਾਤ ਦਾ ਆਖਰੀ ਪਹਿਰ, ਤੀਜੀ ਇਹਨਾਂ ਦੀ ਚੋਣਵੀਂ ਕਵਿਤਾ ਮਿੱਟੀ ਦੀ ਤਪਸ਼, ਇਹ ਆਇਆ ਸੀਗਾ। ਲਗਭਗ ਇਹਨਾਂ ਨੇ 20 ਸਾਲ ਸਰੋਕਾਰ ਮੈਗਜ਼ੀਨ ਦੇ ਇਹ ਐਡੀਟਰ ਰਹੇ ਆ। ਜਦੋਂ ਇਹ ਪੜ੍ਹਦੇ ਸੀਗੇ ਸਾਡੇ, ਉਦੋਂ ਇਹ ਵਿਦਿਆਰਥੀ ਨੇਤਾ ਸਨ। ਲੰਬਾ ਸਮਾਂ ਇਹਨਾਂ ਨੇ ਸਟੂਡੈਂਟ ਯੂਨੀਅਨ ਦਾ ਸੂਬੇ ਦੇ ਪ੍ਰਧਾਨ ਵਜੋਂ ਜਿਹੜਾ ਆ ਉਹ ਕੰਮ ਕੀਤਾ ਹੈਗਾ। ਹੁਣ ਵੀ ਜਿਹੜੀਆਂ ਤੇ ਉਹ ਉਹਨਾਂ ਜਿਹੜੀਆਂ ਲੋਕਾਂ ਦੀਆਂ ਲਹਿਰਾਂ ਆ, ਉਹਨਾਂ ਵਿੱਚੋਂ ਹੀ ਇਹ ਜਿਹੜਾ ਨਾਵਲ ਆ ਧਰਤ ਵਿਹੂਣੇ, ਉਹਦੇ ਬਾਰੇ ਮਤਲਬ ਉਹ ਲਿਖਿਆ ਇਹਨਾਂ ਨੇ। ਅੱਜ ਆਪਾਂ ਇਹਦੇ ਬਾਰੇ ਜਿਹੜੀ ਗੋਸ਼ਟੀ ਕਰਾਣੀ ਆ। ਉਸ ਤੋਂ ਬਾਅਦ ਦਰਸ਼ਨ ਸਿੰਘ ਖਟਕੜ ਪ੍ਰੋਫੈਸਰ ਸੰਧੂ ਬਰਿਆਣਵੀ ਜੀ ਕਰ ਰਹੇ ਆ। ਜਿਹੜੇ ਪ੍ਰੋਫੈਸਰ ਸੰਧੂ ਬਰਿਆਣਵੀ ਜੀ ਆ, ਉਹ ਵੀ ਕਵੀ ਨੇ, ਆਲੋਚਕ ਨੇ। ਲਕੀਰਾਂ ਕਾਵਿ ਸੰਗ੍ਰਹਿ ਅਲਵਿਦਾ ਤੱਕ ਉਹਨਾਂ ਦੇ। ਇਸ ਤੋਂ ਬਿਨਾਂ ਉਹ ਜਿਹੜੀ ਕੇਂਦਰੀ ਲੇਖਕ ਸਭਾ ਆ, ਉਹਦੇ ਪੰਜਾਬ ਦੇ ਜਨਰਲ ਸਕੱਤਰ ਨੇ। ਇਹਨਾਂ ਨੇ ਜਥੇਬੰਦਕ ਕਾਰਜਾਂ ਵਿੱਚ ਬਹੁਤ ਵੱਡਾ ਕੰਮ ਕੀਤਾ ਹੋਇਆ ਆ। ਸਾਡੇ ਕੋਲ ਅੱਜ ਮਾਣ ਵਾਲੀ ਗੱਲ ਇਹ ਸਾਡੇ ਲਈ ਮਤਲਬ ਹੈਗੀ ਆ ਦਰਸ਼ਨ ਸਿੰਘ ਖਟਕੜ ਹੋਣਾਂ ਦਾ ਇਹ ਅਚਾਨਕ ਆਏ ਤੇ ਸਾਡੇ ਸਭਾ ਲਈ, ਸਾਡੇ ਸਕੂਲ ਲਈ ਇਹ ਸਾਨੂੰ ਪ੍ਰਾਪਤੀ ਲੱਗੀ ਤੇ ਇਹਨਾਂ ਦਾ ਵੱਡਾ ਕੱਦ ਕਾਠ ਹੈ। ਇਹਨਾਂ ਨੇ ਕਿਉਂਕਿ ਤੁਹਾਨੂੰ ਪਤਾ ਵੀ ਜਿਹੜੀ ਪੰਜਾਬੀ ਦੀ ਜੁਝਾਰਵਾਦੀ ਕਾਵਿ ਧਾਰਾ ਆ, ਉਹਦੇ ਪ੍ਰਮੁੱਖ ਕਵੀਆਂ ਚੋਂ ਆ ਪਾਸ਼।
ਸਰਦਾਰ ਸੁਖਵਿੰਦਰ ਪੱਪੀ ਜੀ, ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ ਵਾਲੇ ਮੇਰੇ ਬਹੁਤ ਹੀ ਪਿਆਰੇ ਮਿੱਤਰ ਸ਼੍ਰੀ ਅਜਮੇਰ ਸਿੰਘ ਸਾਹਿਬ, ਸ਼੍ਰੀ ਦਰਸ਼ਨ ਖਟਕੜ ਪਟਿਆਲੇ ਤੋਂ, ਗਰੇਵਾਲ ਸਾਹਿਬ, ਭੈਣ ਜੀ ਗੁਰਬਖਸ਼ ਜੀ, ਮੁਕੇਸ਼ ਮਲੌਦ ਸਾਹਿਬ, ਹਾਜ਼ਰੀਨ, ਬਹੁਤ ਹੀ ਸਤਿਕਾਰ ਦੇ ਯੋਗ ਵੱਖ-ਵੱਖ ਖੇਤਰਾਂ ਤੋਂ ਆਈਆਂ ਸ਼ਖਸੀਅਤ, ਇਸ ਸਕੂਲ ਦੇ ਅਧਿਆਪਕ ਸਾਹਿਬਾਨ, ਬਾਹਰੋਂ ਆਇਆ ਮੀਡੀਆ ਤੇ ਮੇਰੇ ਬਹੁਤ ਹੀ ਪਿਆਰੇ ਪਿਆਰੇ ਵਿਦਿਆਰਥੀਓ ਤੇ ਵਿਦਿਆਰਥਣੋ। ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਪ੍ਰਧਾਨਗੀ ਮੰਡਲ 'ਚ ਬੈਠੇ ਨੇ ਸਾਡੇ ਪ੍ਰੋਫੈਸਰ ਸੰਧੂ ਹਰਿਆਣਵੀ ਤੇ ਉਹਨਾਂ ਦੇ ਸਾਥੀ, ਉਹਨਾਂ ਨੂੰ ਤੇ ਸਾਥੀਆਂ ਨੂੰ ਸਾਰਿਆਂ ਨੂੰ ਨਿੱਘੀ ਜੀ ਆਇਆਂ ਆਖਦਾ। ਮੈਨੂੰ ਅੱਜ ਬੜਾ ਅੱਛਾ ਲੱਗ ਰਿਹਾ ਕਿ ਜਿੱਥੇ ਅਸੀਂ ਛੋਟੇ ਜਾਂ ਵੱਡੇ ਪ੍ਰੋਗਰਾਮ ਕਰਾਏ ਨੇ, ਅੱਜ ਉਸੇ ਕੜੀ ਦੇ ਵਿੱਚ ਅਸੀਂ ਸੁਖਵਿੰਦਰ ਜੀ ਦਾ ਜਿਹੜਾ ਨਾਵਲ ਹੈ ਧਰਤ ਵਿਹੂਣੇ, ਉਹਦੇ ਉੱਤੇ ਗੋਸ਼ਟੀ ਕਰਾ ਰਹੇ ਹਾਂ। ਇਹਦੇ ਲਈ ਮੈਂ ਵਿਦਿਆਰਥੀਆਂ ਵੱਲੋਂ, ਸਮੁੱਚੇ ਪਰਿਵਾਰ ਵੱਲੋਂ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ welcome ਆਖਦਾ। ਬਹੁਤਾ ਸਮਾਂ ਨਹੀਂ ਲਊਂਗਾ, ਮੈਂ ਥੋੜ੍ਹਾ ਜਿਹਾ ਮੈਂ ਸਕੂਲ ਬਾਰੇ ਜ਼ਰੂਰ ਦੱਸੂੰਗਾ ਕਿ ਦੁਆਬਾ ਏਰੀਆ ਸੀਨੀਅਰ ਸੈਕੰਡਰੀ ਸਕੂਲ 1911 ਦਾ ਸਕੂਲ ਹੈ। ਜਦ ਸਾਡਾ ਦੇਸ਼ ਆਜ਼ਾਦ ਵੀ ਨਹੀਂ ਹੋਇਆ ਸੀ, ਉਸ ਸਮੇਂ ਜਿਹੜੇ ਬਜ਼ੁਰਗ ਸੀ, ਬੜੇ ਸਿਆਣੇ ਸੀ, ਬੜੇ ਸੂਝਵਾਨ ਸੀ ਤੇ ਉਹਨਾਂ ਨੇ ਦੇਖਿਆ ਕਿ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਾਡੇ ਲੋਕਾਂ ਨੂੰ ਐਜੂਕੇਟ ਕਰਨਾ ਜ਼ਰੂਰੀ ਹੈ। ਸੋ ਉਸ ਸਮੇਂ ਸਕੂਲ ਦੀ ਜਿਹੜੀ ਨੀਂਹ ਰੱਖੀ ਗਈ। ਵੈਸੇ ਤਾਂ ਬਹੁਤ ਸਾਰੇ ਸਕੂਲ ਹੈ ਤੇ ਉਹਨਾਂ ਦੇ ਬੱਚਿਆਂ ਦੀ ਗਿਣਤੀ ਕੀਤੀ ਜਾਂਦੀ ਹੈ ਕਿ ਉੱਥੇ 5000 ਜਾਂ 7000 ਸਟੂਡੈਂਟ ਪੜ੍ਹ ਚੁੱਕੇ ਆ, ਪਰ ਮੈਨੂੰ ਇਹ ਦੱਸਦੇ ਬੜੀ ਖੁਸ਼ੀ ਹੁੰਦੀ ਹੈ ਕਿ ਇੱਥੇ ਟੀਚਰਸ ਦੀ ਵੀ ਕੋਈ ਗਿਣਤੀ ਨਹੀਂ, ਸਟੂਡੈਂਟ ਦੀ ਗਿਣਤੀ ਤਾਂ ਹੋ ਹੀ ਨਹੀਂ ਸਕਦੀ। ਤੇ 1911 ਤੋਂ ਲੈ ਕੇ ਅੱਜ ਤੱਕ ਇਹ ਦੁਆਬਾ ਏਰੀਆ ਸਕੂਲ ਆਪਣੀ ਸੇਵਾ ਕਰ ਰਿਹਾ ਖੇਤਰ ਦੇ ਵਿੱਚ, ਜੋ ਸੰਸਥਾਵਾਂ ਦੀ ਡਿਊਟੀ ਬਣਦੀ ਹੈ। 2012 ਦੇ ਵਿੱਚ ਜਦ ਮੈਂ ਪ੍ਰਿੰਸੀਪਲ ਬਣਿਆ ਤਾਂ ਮੈਨੂੰ ਪਾਕਿਸਤਾਨ ਤੋਂ ਇੱਕ ਫੋਨ ਆਇਆ ਸੀ, ਮੁਹੰਮਦ ਸਦੀਕ ਸੀ ਜੱਜ ਸਾਹਿਬ, ਉਹਨਾਂ ਦਾ ਬੇਟਾ, ਤੇ ਉਹ ਕਹਿੰਦੇ ਸੀ ਕਿ ਮੈਂ ਨਵਾਂਸ਼ਹਿਰ ਇੰਡੀਆ ਦੇ ਵਿੱਚ ਦੁਆਬਾ ਏਰੀਆ ਸਕੂਲ ਆਉਣਾ ਚਾਹੁੰਦਾ। ਤੇ ਮੈਂ ਥੋੜ੍ਹੀ ਉਹਨਾਂ ਤੋਂ ਹਿਸਟਰੀ ਪੁੱਛੀ, ਮੈਨੂੰ ਬੜੀ ਖੁਸ਼ੀ ਹੋਈ ਤੇ ਉਹਨਾਂ ਨੇ ਦੱਸਿਆ ਕਿ ਮੈਂ ਸਕੂਲ ਦਾ ਸਟੂਡੈਂਟ ਹਾਂ। ਤੇ ਉਹ 1918 ਤੋਂ ਲੈ ਕੇ 24 ਦੇ ਵਿੱਚ ਮੁਹੰਮਦ ਸਦੀਕ ਜੀ ਇਸ ਸਕੂਲ ਦੇ ਵਿਦਿਆਰਥੀ ਸੀ ਤੇ ਪੜ੍ਹ ਲਿਖ ਕੇ ਉਹ ਗੜ੍ਹਸ਼ੰਕਰ ਦੇ ਵਿੱਚ ਜੱਜ ਲੱਗੇ। 47 ਦੇ ਵਿੱਚ ਜਦੋਂ ਪਾਰਟੀਸ਼ਨ ਹੋਈ ਤਾਂ ਉਹਨਾਂ ਨੂੰ ਮਜਬੂਰਨ ਦੂਸਰੇ ਭਾਈਚਾਰੇ ਦੇ ਤਰ੍ਹਾਂ ਲਾਹੌਰ ਦੇ ਵਿੱਚ ਸ਼ਿਫਟ ਹੋਣਾ ਪਿਆ। ਫਿਰ ਉਹਨਾਂ ਨੇ ਆਪਣੇ ਬੇਟੇ ਨੂੰ ਕਿਹਾ ਕਿ ਤੁਸੀਂ ਇੰਡੀਆ ਦੇ ਵਿੱਚ ਜਾਓ, ਨਵਾਂਸ਼ਹਿਰ 'ਚ, ਉੱਥੇ ਦੁਆਬਾ, ਵੀ ਜੇ ਦੁਆਬਾ ਏਰੀਆ ਸਕੂਲ ਨਾ ਹੁੰਦਾ, ਨਾ ਮੈਂ ਜੱਜ ਬਣਨਾ ਸੀ, ਨਾ ਤੁਸੀਂ ਜੱਜ ਬਣਨਾ ਸੀ। ਜਿਸ ਅਸੀਂ ਇਸ ਬਲਾਕ ਦੇ ਵਿੱਚ ਬੈਠੇ ਹਾਂ, ਇਸ ਬਲਾਕ ਦਾ ਨਾਂ ਹੀ ਮੁਹੰਮਦ ਸਦੀਕ ਹੈ। ਤੇ ਜਦੋਂ 2012 ਦੇ ਵਿੱਚ ਆਏ ਤਾਂ ਉਹਨਾਂ ਦੇ ਬੇਟੇ ਜਿਹੜੇ ਉਹ ਸੁਪਰੀਮ ਕੋਰਟ ਦੇ ਵਿੱਚ ਜੱਜ ਸੀ, ਤੇ ਉਹ ਆਪਣੇ ਪੂਰੇ
ਸੱਤਾ ਵਾਲਾ ਵੀ ਹੈਗਾ, ਪਰ ਇਹਦੀ ਇੱਕ ਵਿਲੱਖਣਤਾ ਕਿ ਇਹ ਜਿਹੜਾ ਗਾ ਵਰਨ ਵਿਵਸਥਾ ਵਾਲਾ ਵੀ ਆ ਤੇ ਜਾਤੀ ਵਿਵਸਥਾ ਵਾਲਾ ਵੀ ਆ। ਤੇ ਇਹਦੇ ਜਿਹੜੇ ਇਹ ਨਾਵਲ ਆ, ਇਹ ਜਿਹੜੇ ਵਰਨ ਵਿਵਸਥਾ, ਜਾਤੀ ਵਿਵਸਥਾ ਜਾਂ ਜਮਾਤੀ ਜਾਂ ਜਿਹੜਾ ਮਰਦਾਨੀ ਸੱਤਾ ਵਾਲਾ ਜਾਂ ਔਰਤ ਮੁਕਤੀ ਦਾ, ਇਹ ਸਾਰੇ ਮਸਲਿਆਂ ਨਾਲ ਇਹ ਨਾਵਲ ਦੋ ਚਾਰ ਹੁੰਦਾ ਗਾ। ਤੇ ਇਸ ਗੁੰਝਲਦਾਰ ਸਮਾਜ ਨੂੰ, ਕਿਉਂਕਿ ਭਾਰਤੀ ਸਮਾਜ ਦੀ ਵਿਲੱਖਣਤਾ ਦੂਸਰੇ ਸਮਾਜਾਂ ਨਾਲੋਂ ਜ਼ਿਆਦਾ ਗੁੰਝਲਦਾਰ ਆ, ਉੱਪਰ ਮੈਂ ਕਾਰਨ ਦੱਸਿਆ, ਉਸ ਗੁੰਝਲਦਾਰ ਸਥਿਤੀ ਨੂੰ ਉਸ ਦੇ ਬੜੇ ਮਾਰਮਿਕ ਢੰਗ ਨਾਲ ਇਹਦੀ ਜਿਹੜੀ ਆ ਗਲਪਕਾਰੀ ਆ ਇਹਦੀ ਹੋਈ ਆ ਗੀ। ਤਾਂ ਜਦੋਂ ਨਾਵਲ ਜਿਹੜਾ ਬਾਹਰਲਾ ਜਗਤ ਆ ਉਹਨੂੰ ਜਦੋਂ ਗਲਪ ਜਗਤ 'ਚ ਰੂਪਾਂਤਰਨ ਕਰਦਾ, ਮੈਨੂੰ ਇੱਕ ਜਦੋਂ ਲੇਖਕ ਦੀ ਜਿਹੜੀ ਨਾਵਲਕਾਰ ਦੀ ਜਿਹੜੀ ਮਦੀ ਅਸਮਤਾ, ਜਿਹੜੀ ਉਹਦੀ ਵਿਚੋਲਗੀ ਆ, ਉਹ ਉਹਦੇ ਵਿੱਚ ਵਾਰ-ਵਾਰ ਸ਼ਾਮਲ ਹੁੰਦੀ ਆ, ਮਤਲਬ ਭਰਪੂਰ ਮਾਤਰਾ 'ਚ ਉਹ ਸ਼ਾਮਲ ਹੋਈ ਹੈਗੀ। ਤੇ ਜਿਵੇਂ ਜਿਹੜਾ ਨਾਵਲ ਦੀ ਮੁੱਖ ਪਾਤਰ ਵੀਰਾਂ ਗਾ, ਵੀਰਾਂ ਗੀ, ਵੀਰਾਂ ਦਾ ਜਿਹੜਾ ਸਾਰੀ ਸੁਸਾਇਟੀ ਪ੍ਰਤੀ ਜਾਂ ਸੰਘਰਸ਼ ਪ੍ਰਤੀ ਜਿਹੜਾ ਨਜ਼ਰੀਆ, ਉਹ ਬਹੁਤੀ ਵਾਰ ਵੀਰਾਂ ਦਾ ਨਾ ਹੋ ਕੇ ਉਹ ਨਾਵਲਕਾਰ ਦਾ ਹੀ ਨਜ਼ਰੀਆ ਬਣ ਕੇ ਪੇਸ਼ ਹੁੰਦਾ ਗਾ। ਤਾਂ ਇਸ ਐਂਗਲ ਤੋਂ ਮੈਨੂੰ ਨਾਵਲਕਾਰ ਦੀ ਇਹਦੇ 'ਚ ਦਖਲਅੰਦਾਜ਼ੀ ਵੀ ਲੱਗੀ ਆ। ਤੇ ਕਈ ਥਾਵਾਂ 'ਤੇ ਜਿਹੜੀ ਵੀਰਾਂ ਪਾਤਰ ਜਿਹੜੀ ਪਰਿਵਾਰਾਂ 'ਚੋਂ ਉੱਠ ਕੇ ਆਈ ਆ, ਜਿਹੜੇ ਵਿਹੜੇ 'ਚੋਂ, ਉਹ ਉਹਦੀ ਭਾਸ਼ਾ ਨਾਲ ਰਹਿ ਕੇ ਲੇਖਕ ਦੀ ਕਮੈਂਟਰੀ ਹੋ ਜਾਂਦੀ ਹੈ ਵਿੱਚ ਵਿੱਚ, ਪਰ ਫਿਰ ਵੀ ਇਹ ਕਿਤੇ ਚੁੱਭਦੀ ਨਹੀਂ ਹੈਗੀ। ਤਾਂ ਕਿਉਂਕਿ ਲੇਖਕ ਨਾ ਜਿਹੜੇ ਵਰਤਾਰੇ ਆਗੇ, ਉਹਨਾਂ ਪਿਛਲੇ ਪਏ ਜਿਹੜੇ ਮਹੀਨ ਪ੍ਰਕਾਰਨ ਜਿਹੜੇ ਕਾਰਨ ਆ, ਉਹਨਾਂ ਨੂੰ ਉਭਾਰਨਾ ਚਾਹੁੰਦਾ ਗਾ। ਇਸ ਲਈ ਉਹ ਜਿਹੜੀ ਸਿਧਾਂਤਕ ਸ਼ਬਦਾਵਲੀ ਆ ਉਹ ਬਹੁਤੀ ਚੁੱਭਦੀ ਨਹੀਂ ਹੈਗੀ ਗੀ। ਉਹ ਚਾਹੇ ਉਹ ਵੀਰਾਂ ਦੀ ਨਾ ਹੋ ਕੇ ਲੇਖਕ ਦੀ ਆ, ਪਰ ਉਹ ਮੈਂ ਨਾਵਲ ਦੀ ਫਿਰ ਵੀ ਪ੍ਰਾਪਤੀ ਕਵਾਂਗਾ ਉਹਨੂੰ। ਜਦੋਂ ਭਾਰਤੀ ਆਪਾਂ ਸਮਾਜ ਦੀ ਜਾਂ ਪੰਜਾਬੀ ਸਮਾਜ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਪਤਾ ਕਿ ਅਮੀਰ ਦੇ ਮੁਕਾਬਲੇ ਗਰੀਬ ਆ ਜਿਹੜਾ ਉਹ ਵੱਧ ਲਤਾੜਿਆ ਗਿਆ ਗਾ, ਜਾਂ ਕਹਿ ਲਓ ਸ਼ਹਿਰੀ ਦੇ ਮੁਕਾਬਲੇ ਪੇਂਡੂ, ਪੜ੍ਹੇ ਲਿਖੇ ਦੇ ਮੁਕਾਬਲੇ ਅਨਪੜ੍ਹ, ਤੇ ਮਰਦ ਦੇ ਮੁਕਾਬਲੇ ਔਰਤ, ਤੇ ਅਖੌਤੀ ਸਵਰਨ ਜਾਤਾਂ ਦੇ ਮੁਕਾਬਲੇ ਜਿਹੜੇ ਦਮਿਤ ਜਾਂ ਦਲਿਤ ਜਾਂ ਜਿਹੜੇ ਸ਼ੂਦਰ ਲੋਕ ਆ ਉਹ ਵੱਧ ਲਤਾੜੇ ਗਏ ਆ, ਉਹ ਪਛੜ ਗਏ ਆ। ਤਾਂ ਇਹਨਾਂ ਸਾਰੀਆਂ ਚੀਜ਼ਾਂ 'ਚੋਂ ਸਾਨੂੰ ਇਹ ਪਤਾ ਲੱਗਦਾ ਕਿ ਇੱਕ ਜਿਹੜੀ ਗਰੀਬ ਆ, ਪੇਂਡੂ ਆ, ਅਨਪੜ੍ਹ ਤੇ ਦਲਿਤ ਔਰਤ ਸਭ ਤੋਂ ਵੱਧ ਸਮਾਜ ਦੇ ਵਿੱਚ ਆਖਰੀ ਡੰਡੇ ਤੇ ਆ, ਪਛੜੀ ਹੋਈ ਆ। ਤਾਂ ਗਰੀਬ, ਦਲਿਤ, ਪੇਂਡੂ, ਅਨਪੜ੍ਹ ਔਰਤ ਆ ਜਿਹੜੀ, ਉਹ ਸਮਾਜ ਦੇ ਵਿੱਚ ਜਿਹੜੀ ਬਣਤਰ 'ਚ ਸਭ ਤੋਂ ਅਖੀਰਲੇ ਡੰਡੇ ਤੇ ਆ। ਤੇ ਜੇ ਉਹਦੀ ਮੁਕਤੀ ਦੀ ਗੱਲ ਹੋਊਗੀ ਜਿਵੇਂ ਇਸ ਨਾਵਲ ਦੇ ਵਿੱਚ ਹੋਈ ਆ, ਤਾਂ ਉੱਪਰਲੀਆਂ ਜਮਾਤਾਂ ਜਿਹੜੀਆਂ ਪਛੜੀਆਂ ਹੋਈਆਂ, ਉਹ ਨਾਵਲ ਆ ਇਹ ਵੀ ਔਰਤ ਮੁਕਤੀ ਦੇ ਸੰਘਰਸ਼ ਦੀ ਇਸ ਤਰ੍ਹਾਂ ਪੇਸ਼ਕਾਰੀ ਆ। ਜਿਹੜੀ ਦਲਿਤ ਔਰਤ ਹੈਗੀ ਉਹ ਨਾਲ ਨਾਲ ਬਾਕੀ ਜਿਹੜੀਆਂ ਉਹਦੀਆਂ ਹੈਗੇ ਹੋਰ। ਇਹ ਨਾਵਲ ਆ ਜਿਹੜਾ ਸੰਘਰਸ਼ੀਲ ਤਬਕੇ ਦਾ ਜਿਹੜਾ ਇੱਕ ਨਾਅਰਾ ਗਾ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਇਹ ਉਹਦੀ ਗਲਪਕਾਰੀ ਆ ਸਾਰਾ ਨਾਵਲ।
ਨਾਵਲ ਦੀ ਜਿਹੜੀ ਸਪੌਟਲਾਈਟ ਆ, ਉਹ ਚਾਹੇ ਵੀਰਾਂ ਤੇ ਰਹਿੰਦੀ ਆ, ਜਿਹੜੀ ਇਹਦੀ ਮੁੱਖ ਪਾਤਰ ਆ, ਪਰ ਜਿਹੜਾ ਇਹਦਾ ਸੈਂਟਰਲ ਹੱਬ ਬਣਦਾ ਜ਼ਮੀਨ ਪ੍ਰਾਪਤੀ ਸੰਘਰਸ਼ ਜਿਹੜਾ ਮਾਲਵੇ 'ਚ ਚੱਲਿਆ ਸੀ, ਸੰਵਿਧਾਨ ਦਾ ਜਿਹੜਾ ਤੀਜੇ ਹਿੱਸੇ ਦੇ ਸੰਵਿਧਾਨ ਅਨੁਸਾਰ ਜਿਹੜਾ ਜ਼ਮੀਨ ਦਾ, ਪੰਚਾਇਤੀ ਜ਼ਮੀਨ ਦੇ ਤੀਜੇ ਹਿੱਸੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।